ਤੇ ਕਿੰਨ
ਸਾਰੇ ਵੀ ਲੋਕਾਂ ਦੀ ਮਦਦ ਨਾ ਕਰਨਾ ਉਦੋਂ ਵੀ ਵੀਰਾਂ ਨੂੰ ਪੁੱਛਿਆ ਨੀ।
ਕਿੰਨੇ ਕਿੰਨੇ ਆਪਣੇ ਪਰਿਵਾਰ ਆਪਣੇ ਘਰ ਵਿੱਚ ਹੋਰ ਕਿੰਨੇ ਜੀ ਆ ਤੁਸੀਂ?
ਪੰਜ
ਪੰਜ ਜਣੇ।
ਪੰਜ ਆ ਠੀਕ ਠੀਕ ਆ।
2023 ਚ ਵੀ ਘਰ ਟਿੱਟ ਗਿਆ ਉਦੋਂ ਵੀ ਸਰਕਾਰ ਵੱਲੋਂ ਕੋਈ ਮਦਦ ਨਹੀਂ ਹੋਈ ਨਾ ਸਾਨੂੰ ਕੋਈ ਪੈਸਾ ਦਿੱਤਾ ਗਿਆ।
ਉਦੋਂ ਵੀ
ਤੇ ਆਪਣੇ ਤੁਹਾਡੇ ਡੈ- ਡੈਡੀ ਕੀ ਕਰਦੇ ਕੀ ਕੰਮ?
ਡੈਡੀ ਮੇਰੇ
ਪਾਈ ਜੇ ਲੱਤ
ਭਾਜੀ ਕਿੱਥੇ ਹੁਣ ਇਸ ਟਾਈਮ?
ਉਹ ਲੱਤ ਖਰਾਬ ਉਹ ਦਵਾਈ ਲੈਣ ਗਏ ਹੋਏ ਆ।
ਉਹ ਪੁ-
ਅੱਛਾ ਠੀਕ ਆ ਠੀਕ ਆ ਠੀਕ ਆ। ਚਲੋ ਨਹੀਂ ਹੁਣ ਸਾਡੇ ਲਈ ਦੱਸੋ ਕੀ ਲੋੜ ਆ ਆਪਾਂ ਕੋਈ ਨਹੀਂ ਤੁਹਾਡਾ ਉਹ ਵੀ ਕਰਾਵਾਂਗੇ ਜ਼ਰੂਰ।
ਹੋਰ ਕਿਸੇ ਚੀਜ਼ ਦੀ ਲੋੜ ਤਾਂ ਹੋਵੇ ਦੱਸ ਦਿਓ ਕੋਈ ਚੱਕਰ ਨਹੀਂ।
ਉਹ ਸਰਕਾਰ ਆਪਣੇ ਮੰਤਰੀ ਸਾਹਿਬ ਬਾਬਾ ਜੀ ਆਇਆ
ਨਹੀਂ ਨਹੀਂ ਕੋਈ ਨਹੀਂ ਮਿੱਟੀ ਦਾ ਮਿੱਟੀ ਪਵਾ ਕੇ ਦੇਵਾਂਗੇ ਜਦੋਂ ਪਾਣੀ ਲੱਥੂਗਾ। ਕੋਈ ਗੱਲ ਨਹੀਂ ਜਿਹੜੀ ਘਰ ਦੀ ਮਿੱਟੀ ਹੈਗੀ ਆ ਸਾਰੀ ਕੋਈ ਗੱਲ ਨਹੀਂ ਪਵਾ ਕੇ ਦੇਵਾਂਗੇ ਭੈਣ ਕੋਈ ਚੱਕਰ ਨਹੀਂ।
ਡੰਗਰ ਉਦੋਂ ਵੀਰ ਰੁੜ ਗਿਆ ਕਿਸੇ ਕੋਲ ਲਈਆਂ ਵੱਛੀਆਂ ਗਾਈ ਸੂਣ ਵਾਲੀ ਫੜੀ ਨਹੀਂ ਗਈ।
ਠੀਕ। ਕੋਈ ਨਹੀਂ ਹੁਣ ਪਸ਼ੂ ਬਾਹਰ ਕਢਾ ਦਿੰਨੇ ਕਿਸ਼ਤੀ ਦੇ ਨਾਲ ਅਸੀਂ ਜਿਹੜੇ ਹੈਗੇ ਆ ਘਰ
ਤੁਸੀਂ ਆਪਣੇ ਆ ਤੁਸੀਂ ਮੋਬਾਈਲ ਨੰਬਰ 'ਚ ਨਾ ਮੋਬਾਈਲ ਨੋਟ ਨੰਬਰ ਕਰ ਲਓ ਆਪਣਾ ਤੇ ਆਪਾਂ ਕੋਈ ਨਹੀਂ ਜ਼ਰੂਰ ਤੁਹਾਡੇ ਕੋਲ ਪਹੁੰਚਾਂਗੇ ਮੇਰੀ ਭੈਣ।
ਕੱਲ ਵੀਰ ਤਰਲੇ ਲੈ ਸਰਪੰਚ ਦੇ ਆਖਿਆ ਸਾਡੇ ਡੰਗਰ ਆ ਦੋ ਤੇ ਕੱਢ ਦੋ।
ਨਹੀਂ ਕਢਾ ਦਿੰਨੇ ਕਢਾ ਦਿੰਨੇ ਆ।
ਡੰਗਰ ਕਢਾ ਦਿੰਨੇ ਕਿਸ਼ਤੀ ਦੇ ਨਾਲ ਕਢਾ ਦਿੰਨੇ ਭੈਣ ਕਢਾ
ਤੇ ਆਹ
ਕੋਈ ਨਹੀਂ ਕੋਈ ਰੱਖ ਦਿਓ ਉੱਥੇ ਭਾਈ ਰੱਖ ਦਿਓ ਉੱਥੇ ਰੱਖ ਦਿਓ ਤੇ ਉੱਥੇ ਰੱਖ ਦਿਓ
ਦਿੰਨੇ ਕੋਈ ਨਹੀਂ ਰੱਖ ਦਿਓ ਉੱਥੇ ਰੱਖ ਦਿਓ।
ਆ ਪਾਣੀ ਆ ਟੁੱਟੇ ਦੀ ਆਵਾਜ਼ ਆਉਂਦੀ ਹੈ ਇਧਰੋਂ।
ਹਾਂ ਹਾਂ ਬਿਲਕੁਲ ਜੀ।
ਹਾਂਜੀ ਹਾਂਜੀ ਉਹ ਸਾਹਮਣੇ ਟੁੱਟਾ ਹੋਇਆ ਉੱਥੋਂ ਆਵਾਜ਼ ਆ ਰਹੀ ਆ ਪਾਣੀ ਬਹੁਤ ਸਪੀਡ ਦੇ ਨਾਲ ਉਹ ਦੇਖੋ ਤੁਸੀਂ ਕਿੱਦਾਂ ਡਿੱਗ ਰਿਹਾ ਪਾਣੀ
ਸੱਟ ਬਹੁਤ ਪੈਂਦੀ ਭਾਜੀ। ਉਹ ਸਵੇਰੇ ਭਾਈ ਉਹ ਘਰਾਂ ਚ ਲਿਆ ਦਿੰਦੇ ਕੱਢ ਕੇ।
ਉੱਥੋਂ ਪਸ਼ੂ ਕੱਢ ਲੈਂਦੇ ਸੀ ਸਵੇਰੇ ਹੁਣ ਇਹਨਾਂ ਦੇ ਆ ਜਿਹੜੇ ਕੋਈ ਨਹੀਂ ਭੈਣ ਕਢਾ ਦਿੰਨੇ ਇਹ ਵੀ ਪਸ਼ੂ ਤੁਹਾਡੇ
ਪੇਟੀਆਂ ਪੂਟੀਆਂ ਸਮਾਨ ਲਿਆਂਦਾ ਘਰ ਦਾ ਕੱਢ ਕੇ।
ਬਾਹਰ ਕਢਾ ਦਿੰਨੇ ਆ ਕੋਈ ਗੱਲ ਨਹੀਂ ਫੇਰ ਤੁਹਾਨੂੰ ਦੂਜੀ ਕਿਸ਼ਤੀ ਲੈ ਆਉਂਦੇ ਕੋਈ ਨਹੀਂ ਕਢਾ ਦਿੰਦੇ।